ਕੋਈ ਗੱਲ ਨਹੀਂ, ਕਰਾਇਆ ਤਾਂ ਜੀ ਦਵਾਈ ਲਓ। ਕਚਰੇ 'ਚ ਬਣ ਗਏ ਕਹਿੰਦੇ।
ਹਾਂਜੀ।
ਕੀ ਨਾਂ ਹੈ ਤੁਹਾਡਾ?
ਅੰਕਿਤਾ।
ਅੰਕਿਤਾ, ਕਿੱਥੋਂ ਆਏ ਤੁਸੀਂ?
ਕੁਰਾਲੀ ਤੋਂ ਹੀ।
ਕੁਰਾਲੀ। ਅਹ ਖੂਨਦਾਨ ਕਰਨ ਲੱਗੇ ਸੀ?
ਹਾਂਜੀ।
ਪਹਿਲਾਂ ਵੀ ਕੀਤਾ ਕਦੇ?
ਨਹੀਂ ਨਹੀਂ, ਮੈਂ ਫਸਟ ਟਾਈਮ।
ਫਸਟ ਟਾਈਮ।
ਹਾਂਜੀ, ਫਸਟ ਟਾਈਮ।
ਕਿਵੇਂ ਦਾ ਮਹਿਸੂਸ ਹੁੰਦਾ ਹੈ?
ਠੀਕ ਲੱਗ ਰਿਹਾ, ਵਧੀਆ ਲੱਗ ਰਿਹਾ, ਕਿਸੇ ਦੀ ਜਾਨ ਬਚ ਜੂਗੀ ਮੇਰੇ ਖੂਨ ਕਰਕੇ।
ਜਿਵੇਂ ਬੱਚਿਆਂ 'ਚ ਕਹਿੰਦੇ ਆ ਖੂਨ ਦੀ ਕਮੀ ਹੁੰਦੀ ਹੈ, ਆਪਣੇ 'ਚ ਪੂਰਾ ਤਾਂ ਖੂਨ?
ਹਾਂਜੀ। ਹਾਂਜੀ, ਪੂਰਾ ਤਾਂ।
ਅੱਛਾ, ਕਿੰਨੇ ਗ੍ਰਾਮ ਆਇਆ? ਪਹਿਲਾਂ ਕਦੇ ਟੈਸਟ ਕਰਾਇਆ ਕਦੇ ਕੋਈ?
ਨਹੀਂ, ਮੈਮ ਨੇ ਕੀਤਾ ਤਾਂ ਉਹ ਮੈਮ ਨੇ ਦੱਸਿਆ ਨਹੀਂ ਹਾਲੇ ਤੱਕ ਕਿ ਕਿੰਨਾ ਦਾ। ਇਹ ਕਹਿੰਦੇ ਠੀਕ ਹੈ।
ਠੀਕ ਹੈ। ਅੱਛਾ, ਅਹ ਜਿਸ ਤਰ੍ਹਾਂ ਇਸ ਟਾਈਮ ਤੁਸੀਂ ਕਰਾ ਰਹੇ ਹੋ ਤੇ ਜਦੋਂ ਉਹਨਾਂ ਨੇ ਕਰਾ ਚੁੱਕੇ, ਉਹਨਾਂ ਨਾਲ ਗੱਲਬਾਤ ਹੁੰਦੀ ਕਦੇ ਕੋਈ?
ਪਾਪਾ ਹੀ ਕਰਾਉਂਦੇ ਸੀ, ਪਾਪਾ ਨੇ ਹੀ ਮੋਟੀਵੇਟ ਕੀਤਾ ਹੈ।
ਇਹਦਾ ਇਹਦਾ ਫਾਇਦਾ ਕੀ ਹੈ?
ਇਹਦਾ ਫਾਇਦਾ ਇਹ ਹੈ ਕਿ ਮੇਰੇ ਖੂਨ ਕਰਕੇ ਕਿਸੇ ਦੀ ਜਾਨ ਬਚ ਜੂਗੀ, ਕੋਈ ਕਿਸੇ ਦੀ ਹੈਲਥ ਨਾਲ ਕੋਈ ਉਹ ਨਹੀਂ ਹੋਊਗਾ, ਤਾਂ ਕਰਕੇ।
ਮਿਸ ਹੈਪਨ ਨਹੀਂ।
ਹਾਂਜੀ, ਮਿਸ ਹੈਪਨਿੰਗ ਨਹੀਂ ਹੋਊਗੀ।
ਜੀ, ਇੱਕ ਹੋਰ ਵੀ ਗੱਲ ਹੈ, ਜਿਵੇਂ ਕਹਿੰਦੇ ਆ ਵੀ ਅਹ, ਆਪਾਂ ਖੂਨ ਤਾਂ ਲੈ ਲੈਂਦੇ ਆ, ਪਰ ਲੇਕਿਨ ਸਾਡੇ ਜਾਤੀਵਾਦ ਬਹੁਤ ਹੈ, ਉਹਦੇ ਬਾਰੇ ਤੁਸੀਂ ਕਹੋ ਕੁਛ।
ਨਹੀਂ, ਹੁਣ ਜਿਵੇਂ ਅਸੀਂ ਦੇਖਦੇ ਤਾਂ ਨਹੀਂ ਜਾਨ ਬਚਾਉਂਦੇ ਕਿ ਕਿਹਦਾ ਖੂਨ ਹੈ, ਕਿਹੜੀ ਕਾਸਟ ਦਾ ਹੈ, ਕਿਹੜਾ ਕੁਛ ਹੈ, ਇਹ ਤਾਂ ਅਸੀਂ ਦੇਖਦੇ ਨਹੀਂ ਨਾ, ਖੂਨ ਤਾਂ ਖੂਨ ਹੁੰਦਾ, ਜਾਨ ਬਚ ਜਾਂਦੀ ਹੈ।
ਹਾਂਜੀ। ਮਤਲਬ ਲੋਕ ਸਵਾਰਥੀ ਹੈ, ਖੂਨ ਲੈ ਲੈਂਦੇ ਆ, ਵਿਆਹ ਨਹੀਂ ਕਰਦੇ।
ਹਾਂਜੀ, ਨਹੀਂ ਨਹੀਂ।
ਜਾਤੀਵਾਦ ਕਿਤੇ ਨਾ ਕਿਤੇ ਭਾਰੂ ਹੈ।
ਹਾਂਜੀ।
ਧੰਨਵਾਦ।
ਬੋਲੋ ਸਵਾਮੀ ਜੀ ਮਹਾਰਾਜ ਕੀ ਜੈ। ਆਪ ਸਭ ਨੂੰ ਅ, ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ। ਜਨਮ ਅਸ਼ਟਮੀ ਦੇ ਮੌਕੇ ਤੇ ਸਾਡੇ ਅ, ਸ਼ਿਵ ਸਰੂਪ ਆਤਮਾ ਚੈਰੀਟੇਬਲ ਟਰਸਟ ਨੇ ਅੱਜ ਖੂਨਦਾਨ ਕੈਂਪ ਲਾਇਆ ਹੈ, ਖੂਨਦਾਨ ਮਹਾਦਾਨ। ਤੇ ਜਿੰਨੇ ਵੀ ਖੂਨ ਦੇਣਾ ਉਹ ਕੁਟੀਆ ਪਹੁੰਚ ਕੇ, ਸਾਡਾ ਤਿੰਨ ਵਜੇ ਤੱਕ ਕੈਂਪ ਚੱਲੂਗਾ ਤੇ ਕੰਟੀਨਿਊਸ ਸਵੇਰ ਦਾ ਚੱਲ ਰਿਹਾ। ਤੇ ਸਭ ਨੂੰ ਬੇਨਤੀ ਹੈ ਤੁਹਾਡੇ ਚੈਨਲ ਰਾਹੀਂ ਵੀ ਆਪਣਾ ਖੂਨਦਾਨ ਦਿਓ, ਮਹਾਦਾਨ ਹੈ ਔਰ ਇਸ ਪਵਿੱਤਰ ਦਿਨ ਤੇ ਤੇ ਖੂਨਦਾਨ ਦਿਓ, ਇਹਦਾ ਆਪਣਾ ਹੀ ਮਹੱਤਵ ਹੈ। ਪਤਾ ਨਹੀਂ ਕਿਹਦੀ ਜਾਨ ਬਚੇ। ਪੀਜੀਆਈ ਦੀ ਟੀਮ ਸਾਡੇ ਕੋਲ ਆਈ ਹੋਈ ਹੈ ਤੇ ਸਭ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਪਹੁੰਚਣ। ਤੇ ਦੂਸਰੀ ਬੇਨਤੀ ਹੈ ਵੀ ਸਾਡੇ ਅ, ਅ, ਸਵਾਮੀ ਜੀ ਟਰਸਟ ਵੱਲੋਂ ਇੱਕ ਮਲਟੀ ਪਰਪਸ ਵਾਸਤੇ ਇੱਕ ਹਾਲ ਬਣ ਰਿਹਾ। ਜਿਹਨੇ ਵੀ ਕੋਈ ਸੇਵਾ ਦੇਣੀ ਹੋਵੇ, ਸਾਡੇ ਇੱਥੇ ਕੁਟੀਆ ਆ ਕੇ ਅ, ਕੋਈ ਜੇ ਦਾਨ ਦੇਣਾ ਤਾਂ ਰਸੀਦ ਲਓ, ਨਹੀਂ ਤਾਂ ਗੋਲਕ 'ਚ ਆਪਣਾ ਦਾਨ ਦੇ ਸਕਦਾ। ਜੇ ਕੋਈ ਕਿਸੇ ਦਾ ਸਮਾਨ, ਸਰੀਆ ਤੇ ਸੀਮੈਂਟ ਦੇਣਾ ਤਾਂ ਉਹ ਆਪਣੀ ਇੱਛਾ ਨਾਲ ਸਾਡੇ ਕੋਲ ਭੇਜ ਸਕਦਾ। ਸਾਡੇ ਇੱਥੇ ਸੇਵਾਦਾਰ ਲੱਖਾ ਜੀ ਆ, ਉਹਨਾਂ ਨੂੰ ਮਿਲ ਸਕਦਾ ਹੈ।
ਤੇ ਆਪਣਾ ਨੰਬਰ ਵੀ ਇੱਕ ਵਾਰੀ ਦੱਸ ਦਿਓ।
ਹਾਂ, ਮੇਰਾ ਨੰਬਰ ਹੈ ਜੀ double nine one four eight zero eight one four nine.
ਇੱਕ ਵਾਰੀ ਫੇਰ।
Double nine one four eight zero eight one four nine. ਮੈਂ ਟਰਸਟ ਦਾ ਇਸ ਦੇ ਪ੍ਰੈਜ਼ੀਡੈਂਟ ਹੈ ਜੀ। ਸਭ ਨੂੰ ਬੇਨਤੀ ਹੈ ਤੇ ਖੂਨਦਾਨ ਮਹਾਦਾਨ, ਖੂਨ ਦੇਣ ਤੁਸੀਂ ਜ਼ਰੂਰ ਆਓ ਆਪਣੇ ਟਾਈਮ ਤੇ ਟਾਈਮ ਕੱਢ ਕੇ। ਤੇ ਜੋ ਆਪਾਂ ਨੇ ਤੁਹਾਨੂੰ ਬੇਨਤੀ ਕੀਤੀ ਹੈ, ਸਾਡੇ ਇੱਕ ਮਲਟੀਪਰਪਸ ਹਾਲ ਬਣ ਰਿਹਾ, ਉਹਦੇ ਵਾਸਤੇ ਜੋ ਸੇਵਾ ਕੋਈ ਦੇ ਸਕਦਾ ਉਹ ਦੇ।
हाँ जी, मैं डॉक्टर एकता बोल रही हूँ पीजीआई ब्लड बैंक की टीम से। हम लोग यहाँ कैलाश धाम में आए थे खूनदान कैंप के लिए। पीजीआई की टीम डॉक्टर रतिराम शर्मा से हमारे इकसठ डोनेशंस हो गए। हमारा बहुत ही अच्छा रहा। यहाँ पर इन्होंने हमारा स्वागत किया और इतने डोनर्स आए, इन्होंने इतनी उम्मीद थी और इन्होंने हमसे इतने सवाल पूछे। हमें भी ऐसे अच्छा लगता है ऐसे कैंप्स में आके। प्लीज़ हमें बाद में फिर से बुलाइएगा।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਖੂਨਦਾਨ ਕੈਂਪ ਲੱਗਿਆ ਹੋਇਆ, ਤੁਸੀਂ ਪਹੁੰਚੇ ਹੋ ਤੇ ਤੁਸੀਂ ਵੀ ਕਿਤੇ ਕਰਿਆ ਪਹਿਲਾਂ?
ਹਾਂਜੀ। ਹਾਂ, ਪਹਿਲਾਂ ਮੈਂ ਲਾਇਨਸ ਕਲੱਬ ਕੁਰਾਲੀ ਤੋਂ ਇੱਥੇ ਸਾਡੇ ਬਹੁਤ ਬਹੁਤ ਸਾਲਾਂ ਤੋਂ ਉੱਥੇ ਡੋਨੇਟ ਕਰਦੇ ਹੈਗੇ ਆ ਅਤੇ ਇਹਨਾਂ ਦਾ ਸਾਰਾ ਅਰੇਂਜ ਲਾਇਨਸ ਕਲੱਬ ਕੁਰਾਲੀ ਕਰਦਾ ਰਿਹਾ। ਮੈਂ ਉਹਦੇ ਵਿੱਚ ਮੈਂ ਲਗਾਤਾਰ ਸੱਤ ਸਾਲ, ਅੱਠ ਸਾਲ ਖੂਨ ਦਿੱਤਾ।
ਅੱਛਾ ਜੀ।
ਅਤੇ ਹਾਂ, ਮੈਂ ਮੇਰਾ ਦੂਜਾ ਵੀ ਕਾਰਡ ਬਣਿਆ ਹੋਇਆ ਪੀ ਜੀ ਆਈ ਤੋਂ।
ਜੀ।
ਹਾਂ, ਉਹਦੇ ਨਾਲ ਸਾਨੂੰ ਇੱਦਾਂ ਹੁੰਦਾ ਵੀ ਅਸੀਂ ਕਿਸੇ ਦੀ, ਸਾਡੇ ਖੂਨ ਦੀ ਕੀਮਤ ਜਦੋਂ ਪਤਾ ਚੱਲਦੀ ਹੈ ਜਦੋਂ ਕਿਸੇ ਦੀ ਜਾਨ ਬਚ ਜਾਵੇ। ਇਹ ਸਾਨੂੰ ਸ਼ੁਰੂ ਤੋਂ ਹੀ, ਸਾਡੀ ਫੈਮਿਲੀ ਤੋਂ ਹੀ, ਮਦਰ ਫਾਦਰ ਤੋਂ ਹੀ ਇਹ ਸਿੱਖਿਆ ਦਿੱਤੀ ਗਈ ਹੈ ਕਿ ਜਦੋਂ ਤੱਕ ਜਾਨ ਹੈਗੀ ਹੈ ਤੁਹਾਡੇ ਵਿੱਚ, ਜਦੋਂ ਤੱਕ ਤੁਸੀਂ ਕਿਸੇ ਦੇ ਕੰਮ ਆ ਸਕਦੇ ਹੋ ਤਾਂ ਕੰਮ ਆਓ।
ਤੇ ਇਹਦੇ ਵਿੱਚ ਸਮਾਜ ਵਾਸਤੇ ਮੈਸੇਜ ਕੀ ਹੈ? ਕਿਉਂਕਿ ਸਾਡੇ ਵਿੱਚ ਜਾਤੀਵਾਦ ਬਹੁਤ ਹੈ।
ਸਮਾਜ ਵਾਸਤੇ ਇਹ ਮੈਸੇਜ ਹੈ ਜੀ, ਜਦੋਂ ਆਪਾਂ ਕਿਸੇ ਨੂੰ ਜਦੋਂ ਕਿਸੇ ਦੀ ਜਾਨ ਜਾ ਰਹੀ ਹੁੰਦੀ ਹੈ ਅਤੇ ਉਸ ਟਾਈਮ ਦੇ ਵਿੱਚ ਲੋਕੀ ਕਹਿ ਦਿੰਦੇ ਆ, ਯਾਰ ਇਹਨੂੰ ਖੂਨ ਚਾਹੀਦਾ, ਅਤੇ ਉਸ ਟਾਈਮ ਕੋਈ ਵੀ ਕਾਸਟ ਦਾ, ਕਿ ਜਿਵੇਂ ਕੋਈ ਮੁਸਲਿਮ ਆ ਗਿਆ, ਉਹ ਆ ਕੇ ਕਹਿ ਦੇਵੇ ਵੀ ਮੈਂ ਖੂਨ ਦੇ ਰਿਹਾ ਇਹਨੂੰ, ਅਤੇ ਉਸ ਟਾਈਮ 'ਤੇ ਇਹ ਲੋਕ ਇਨਕਾਰ ਨਹੀਂ ਕਰਦੇ ਹੈਗੇ।
ਜੀ ਜੀ ਜੀ।
ਅਤੇ ਹੁਣ ਮਤਲਬ ਜਿਹੜਾ ਆਪਣੇ ਦੇਸ਼ ਦੇ ਵਿੱਚ, ਟੋਟਲ ਦੇਸ਼ ਦੇ ਵਿੱਚ ਉੱਦਾਂ ਬੰਗਾਲ ਸਾਈਡ ਹੋ ਰਿਹਾ ਜਾਂ ਹੋਰ ਪਾਸੇ ਹੋ ਰਿਹਾ, ਇਹ ਜਿਹੜਾ ਮਤਲਬ ਆਪਾਂ ਟੈਰਰਿਜ਼ਮ ਦਾ ਇਹਨੂੰ ਨਾਮ ਦਿੰਦੇ ਆ, ਬਟ ਇਹ ਠੀਕ ਨਹੀਂ ਹੈ।
ਜੀ
ਇਹ ਕੁਛ ਕੁ ਲੋਕ ਹੁੰਦੇ ਆ, ਲੇਕਿਨ ਮੇਰੇ ਹਿਸਾਬ ਨਾਲ ਇਹ ਸਾਰਾ ਟੋਟਲ ਇੰਡੀਆ ਦਾ ਆਪਣਾ ਭਾਈ ਭਾਈ ਹੈ ਸਾਰੇ ਵਿੱਚ ਕੋਈ ਕੁਛ ਪਰਸੈਂਟ ਬੰਦੇ ਹੁੰਦੇ ਆ, ਉਹਨਾਂ ਕਰਕੇ ਦੇਸ਼ ਬਦਨਾਮ ਹੁੰਦਾ।
ਜੀ ਜੀ। ਮਤਲਬ ਜਿਵੇਂ ਹੁਣ ਦੇਖੋ ਆਧੁਨਿਕ ਯੁੱਗ ਹੈ, ਹਨਾ, ਇਹਦੇ ਵਿੱਚ ਆਪਾਂ ਨੂੰ ਪਤਾ ਲੱਗੇ ਵੀ ਸਭ ਦਾ ਖੂਨ ਇੱਕੋ ਜਿਹਾ ਹੁੰਦਾ, ਇੱਕੋ ਜਿਹਾ ਹੁੰਦਾ, ਪਰ ਫਿਰ ਵੀ ਸਾਡੇ 'ਚ ਜਦ ਕਿਤੇ ਨਾ ਕਿਤੇ ਜਾਤੀ ਦਾ ਇੱਕ ਮੈਂ ਬਣੀ ਹੁੰਦੀ ਹੈ, ਉਹ ਉਹ ਕਿਤੇ ਸੱਟ ਮਾਰ ਨਹੀਂ ਰਹੇ?
ਹਾਂਜੀ ਹਾਂਜੀ, ਇੱਕੋ ਜਿਹਾ ਜੀ, ਬਿਲਕੁਲ ਬਿਲਕੁਲ। ਹਾਂ, ਇਹ ਇਹ ਹੈਗੀ ਹੈ, ਇਹ ਬਹੁਤ ਬੜੀ ਇਹ ਬਹੁਤ ਬੜੀ ਗੱਲ ਹੈਗੀ ਆ, ਪਰ ਬਟ ਇਹ ਲੋਕਾਂ ਨੂੰ ਅੱਜ ਦੇ ਹਿਸਾਬ ਨਾਲ ਸੋਚਣਾ ਚਾਹੀਦਾ ਵੀ ਜਦੋਂ ਤੁਸੀਂ ਕਿਸੇ ਦਾ ਖੂਨ ਲੈ ਰਹੇ ਆ ਜਾਨ ਵਾਸਤੇ, ਆਪਣੀ ਜਾਨ ਬਚਾਉਣ ਵਾਸਤੇ, ਉਸ ਟਾਈਮ ਤਾਂ ਤੁਸੀਂ ਜਾਤ ਬਰਾਦਰੀ ਦੇਖਦੇ ਨਹੀਂ ਹੈਗੇ, ਅਤੇ ਉਸ ਟਾਈਮ ਦੇਖੋ ਫਿਰ ਤੁਹਾਨੂੰ ਪਤਾ ਚੱਲਦਾ ਵੀ ਇਹ ਖੂਨ ਦੀ ਕੀਮਤ ਕਿਆ ਹੈ।
ਜੀ
ਇਹ ਇਹ ਚੀਜ਼ ਤੋਂ ਬਹੁਤ ਉੱਪਰ ਉੱਠੋ, ਜਾਤ ਪਾਤ ਤੋਂ ਉੱਪਰ ਉੱਠ ਕੇ, ਇਹ ਕਾਸਟਿਜ਼ਮ ਨੂੰ ਛੱਡ ਕੇ ਥੋੜ੍ਹਾ ਉੱਪਰ ਉੱਠੋ।
ਜੀ।
ਦੇਸ਼ ਕਿੱਥੇ ਜਾ ਰਿਹਾ ਹੈ, ਇਸ ਦੇਸ਼ ਵਾਸਤੇ ਸੋਚੋ, ਲੋਕਾਂ ਦੇ ਭਲੇ ਵਾਸਤੇ ਸੋਚੋ।
ਠੀਕ ਹੈ।